ਪੁਲਿਸ ਵਾਲਿਓ, ਤੁਸੀਂ ਜਾਗ ਜਾਓ। ਤੁਸੀਂ ਸਿਰਫ ਸੌਦੇਦਾਰੀਆਂ ਕਰਦੇ ਹੋ, ਬਹਿ ਕੇ ਪ੍ਰਾਪਰਟੀਆਂ ਦੇ ਕੇਸ ਸੁਲਝਾਉਂਦੇ ਹੋ, ਲੀਡਰਾਂ ਦੇ ਕੇਸ ਸੁਲਝਾਉਂਦੇ ਹੋ, ਤੁਹਾਨੂੰ ਹੋਰ ਕੋਈ ਕੰਮ ਨਹੀਂਗਾ। ਤੁਹਾਨੂੰ ਕੋਈ ਗਰੀਬ ਦੀ ਜਿੱਦਣ ਜਦੋਂ ਇਹੋ ਜਿਹੀ ਗੱਲ ਹੋ ਜਾਂਦੀ ਹੈ, ਫਿਰ ਤੁਸੀਂ ਮੈਨੇਜ ਕਰਨ ਲੱਗ ਜਾਂਦੇ ਹੋ। ਤੁਸੀਂ ਫਿਰ ਜਿਹੜੇ ਵੀ ਲੋਕ ਮੂੰਹ ਅੱਗੇ ਆਉਂਦੇ ਆ, ਉਹਨਾਂ ਤੱਕ ਤੁਸੀਂ ਅਪਰੋਚਾਂ ਕਰਨ ਲੱਗ ਜਾਂਦੇ ਹੋ। ਇਸ ਕਰਕੇ ਤੁਸੀਂ ਆਪਣੀ ਖਾਕੀ ਵਰਦੀ ਦੀ, ਪੰਜਾਬ ਪੁਲਿਸ ਦੀ ਮਾੜੀ ਮੋਟੀ ਜਿਹੜੀ ਆ ਸ਼ਾਨ ਬਰਕਰਾਰ ਰੱਖੋ, ਨਾ ਮਿੱਟੀ 'ਚ ਰਲਾਓ ਇਸ ਪੰਜਾਬ ਪੁਲਿਸ ਨੂੰ। ਕਿਉਂ ਤੁਸੀਂ ਮੈਂ ਨਪੁੰਸਕ ਬਣੇ ਹੋਏ ਹੋ? ਤੁਸੀਂ ਕੰਬੀ ਜਾਂਦੇ ਹੋ, ਡਰੀ ਜਾਂਦੇ ਹੋ, ਸਲੂਟ ਮਾਰੀ ਜਾਂਦੇ ਹੋ ਖੜੇ, ਹੋਰ ਤੁਹਾਨੂੰ ਕੋਈ ਕੰਮ ਹੀ ਨਹੀਂ। ਇਸ ਕਰਕੇ ਤੁਸੀਂ ਸਖਤੀ ਨਾਲ ਇਹਨਾਂ ਦਾ ਰਾਹ ਜਿਹੜਾ ਇਹ ਰੋਕੋ, ਨਹੀਂ ਲੋਕ ਉੱਠ ਖੜਨਗੇ, ਨਹੀਂ ਲੋਕ ਉੱਠ ਖੜਨਗੇ ਪੰਜਾਬ ਦੇ। ਮੈਂ ਤੁਹਾਨੂੰ ਦੱਸਾਂ, ਫਿਰ ਤੁਸੀਂ ਝਾਕੋਗੇ ਸਾਡੇ ਨਾਲ ਬਣਿਆ ਕੀ। ਇਹ ਪੰਜਾਬ ਰਹਿ ਗਿਆ। ਭਗਵੰਤ ਮਾਨ ਸਿਆਂ, ਤੂੰ ਬੜੀਆਂ ਬੜੀਆਂ ਗੱਲਾਂ, ਅੱਜ ਕਿਤੇ ਸ਼ਾਹਪੁਰ ਕੰਡੀ ਫਿਰ ਰਿਹਾ ਸੀ, ਕਿਤੇ ਹੋਰ ਕਿੱਕਲੀਆਂ ਪਾਉਂਦੇ ਫਿਰਦੇ ਹੋ, ਕਿਤੇ ਗੱਲਾਂ ਕਰਦੇ ਫਿਰਦੇ ਹੋ। ਇਹਨਾਂ ਦੇ ਘਰ ਦੀ ਵੀ ਸਾਰ ਲੈ, ਜਿਹੜੇ ਰੋਜ਼ ਹੋਮ ਮਿਨਿਸਟਰ ਤੂੰ ਆ, ਜੇ ਨਹੀਂ ਆ ਛੱਡ ਦੇ ਪਰੇ ਹੋ ਜੇ, ਅਸੀਂ ਦੇਖਦੇ ਹਾਂ ਕਿਵੇਂ ਇਹ ਕੁਸਕ ਵੀ ਜਾਵੇ ਕੋਈ। ਅੱਜ
ਅਨਮੋਲ ਬਿਸ਼ਨੋਈ ਨੇ ਆਪਣੇ ਪੇਜ ਤੇ ਪਾ ਕੇ ਜ਼ਿੰਮੇਵਾਰ।
ਉਹ ਕਾਹਨੂੰ ਜੀ, ਉਹ ਤਾਂ ਡਰਾਮਾ, ਉਹ ਸਰਕਾਰ ਦਾ ਸਭ ਤੋਂ ਵੱਡਾ ਡਰਾਮਾ ਏ। ਮੈਂ ਇਹ ਨਹੀਂ ਕਹਿੰਦਾ ਉਹ ਮਾੜਾ ਚੰਗਾ, ਪਰ ਹਰ ਗੱਲ ਛੁਪਾਉਣ ਲਈ ਵੀ ਸੌਖਾ ਏ, ਚਾਰ ਬੰਦੇ ਬਾਹਰ ਬੈਠੇ ਆ, ਚੁੱਪ ਕਰਕੇ ਆਪ ਹੀ ਇਹ ਪੁਲਿਸ, ਆਪ ਹੀ ਇਹ ਸਰਕਾਰ ਇੱਕ ਉਹ WhatsApp ਤੇ Instagram ਤੇ ਉਹ ਇੱਕ ਵਾਇਰਲ ਕਰਵਾ ਦਿੰਦੀ ਆ ਵੀ ਇਹਦੀ ਜ਼ਿੰਮੇਵਾਰੀ ਆ ਫਲਾਨੇ ਗੈਂਗਸਟਰ ਨੇ ਲੈ ਲਈ, ਫਲਾਨੇ ਨੇ ਲੈ ਲਈ। ਇਹ ਬਿਲਕੁਲ ਫਰਾਡ ਆ, ਝੂਠ ਕੰਮ ਆ। ਇਹ ਸਿਰਫ ਇਸ ਕਰਕੇ ਵੀ ਬਾਹਰ ਬੈਠੇ ਨੇ, ਉਹਨਾਂ ਦੇ ਪੱਲੇ 100 ਪਾ ਦਿਓ, ਉਹਨਾਂ ਦੇ ਪੱਲੇ 200 ਪਾ ਦਿਓ, ਆਪਾਂ ਨੂੰ ਕੀ। ਇਸ ਗੱਲ ਨਾਲ ਇਹ SSP ਜ਼ਿਲ੍ਹਿਆਂ ਦੇ ਇਹ ਸਾਰੇ ਹੀ ਜਿੰਨੇ ਅਫਸਰ ਨੇ, ਇੱਕ ਕੰਮ ਲੱਭਿਆ ਏ ਵੀ ਮੁੜ ਕੇ ਕਿਉਂਕਿ ਫੜਨ ਦੀ ਲੋੜ ਨਹੀਂ ਪਊ। ਜੇ ਘਰ ਦੇ ਕਹਿਣਗੇ, ਸਾਡੇ ਵਰਗੇ ਜ਼ੋਰ ਪਾਉਣਗੇ, ਕਹਿ ਦਾਂਗੇ ਜੀ ਉਹ ਤਾਂ ਵਿਦੇਸ਼ ਤੋਂ ਆਇਆ ਸੀ, ਉੱਥੋਂ ਆਇਆ ਸੀ। ਇਸ ਕਰਕੇ ਇਹ ਬਹਾਨੇ ਆ, ਇਹ ਸਿਰਫ ਜਾਣ ਬੁੱਝ ਕੇ ਕੇਸ ਨੂੰ ਨਾ ਸੋਲਵ ਕਰਨ ਲਈ ਉਹਦਾ ਨਾਂ ਦਿੱਤਾ ਜਾਂਦਾ। ਇਹ ਓਨਾ ਚਿਰ ਸੰਸਕਾਰ ਨਹੀਂ ਹੋਊ ਜਿੰਨਾ ਚਿਰ ਇਹ ਬੰਦੇ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ। ਪਰਿਵਾਰ ਤਾਂ ਜਾਂ ਅਸੀਂ ਤਾਂ ਇਹ ਚਾਹੁੰਦੇ ਆ ਸਜ਼ਾ ਕੋਈ ਨਹੀਂ, ਜੇਲ੍ਹਾਂ 'ਚ ਤਾਂ ਇਹ ਮੌਜ ਕਰਦੇ ਆ, ਜੇਲ੍ਹਾਂ 'ਚ ਤਾਂ ਇਹਨਾਂ ਦੇ ਅੱਡੇ ਬਣੇ ਹੋਏ ਆ। ਜਿਹੜੇ ਉੱਥੇ ਮੁਲਾਜ਼ਮ ਨੇ, ਅਫਸਰ ਨੇ, ਉਹ ਵੀ ਡਰਦੇ ਆ। ਹਾਲਾਤ ਅੱਜ ਇਹ ਹੋ ਗਏ, ਜਿਹੜੇ ਉੱਥੇ ਦੇ ਜੇਲਰ ਨੇ ਜਾਂ ਹੋਰ ਨੇ, ਉਹ ਡਰਦੇ ਆ, ਉਹ ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹਨਾਂ ਨੂੰ ਕੁਝ ਕਹਿੰਦੇ ਹੀ ਨਹੀਂਗੇ, ਉੱਥੇ ਬਹਿ ਕੇ ਤਾਂ ਆਪਰੇਟ ਕਰਦੇ ਆ। ਤੇ ਮੈਂ ਫੇਰ ਕਹੀ ਜਾਂਦਾ ਵੀ ਇਹ ਬਹੁਤ ਹਾਲਾਤ ਹੱਥੋਂ ਨਿਕਲਦੇ ਜਾ ਰਹੇ ਆ, ਹੱਥੋਂ ਨਿਕਲਦੇ ਜਾ ਰਹੇ ਆ। ਲੋਕਾਂ ਨੇ ਬੜੇ ਆਸ ਨਾਲ ਇਹ ਸਰਕਾਰ ਬਣਾਈ ਸੀ, ਲੋਕਾਂ ਨੇ ਦੇਖਿਆ ਸੀ ਸਾਰੇ ਫੇਲ ਹੋ ਗਏ ਵੀ ਇਹਨਾਂ ਨੂੰ ਲਿਆਂਦਾ ਜਾਵੇ, ਪਰ ਇਹਨਾਂ ਨੇ ਤਾਂ ਹਰ ਪਿੰਡ ਐਸਾ ਕੋਈ ਨਹੀਂਗਾ ਜਿੱਥੇ ਅੱਜ ਮਾਤਮ ਨਹੀਂ ਛਾਇਆ ਹੋਇਆ। ਇਸ ਕਰਕੇ ਸਖਤੀ ਨਾਲ ਮੈਂ ਕਹਿਣਾ ਨਹੀਂ, ਬਹੁਤ ਵੱਡਾ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਉੱਤੇ ਐਕਸ਼ਨ ਲਵਾਂਗੇ। ਪਰ ਇਸ ਵੇਲੇ ਇਸ ਪਰਿਵਾਰ ਦੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਵੀ ਇਹੋ ਜਿਹੇ ਪਰਿਵਾਰਾਂ ਦੇ ਨਾਲ ਖੜੇ ਹੋ ਆ ਕੇ, ਨਹੀਂ ਇਹ ਅੱਗ ਸਭ ਦੇ ਘਰਾਂ 'ਚ ਪਹੁੰਚੂਗੀ। ਜੇ ਅੱਜ ਤੁਸੀਂ ਇਹ ਪਰਿਵਾਰਾਂ ਨਾਲ ਆ ਕੇ ਨਾ ਖੜੇ ਹੋਏ, ਇਹਨਾਂ ਨੇ ਤਾਂ ਗਵਾ ਲਿਆ, ਉਹਨੇ ਨਹੀਂ ਆਉਣਾ ਮੁੜ ਕੇ। ਇਹਨਾਂ ਲਈ ਤਾਂ ਉਹ ਚਲਾ ਗਿਆ, ਉਹਨੇ ਆਉਣਾ ਨਹੀਂ ਮੁੜ ਕੇ। ਪਰ ਇਹ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਬਾਕੀਆਂ ਦੇ ਪੁੱਤਾਂ ਨੂੰ ਬਚਾਉਣ ਲਈ ਤਾਂ ਕੁਝ ਕਰ ਲਓ। ਇਹ ਮੇਰੇ ਵਰਗੇ ਵੀ, ਅਸੀਂ ਵੀ ਸੈਂਟਰ 'ਚ ਬੈਠੇ ਹਾਂ, ਸਾਨੂੰ ਵੀ ਦੁੱਖ ਹੁੰਦਾ ਬਹੁਤ ਜ਼ਿਆਦਾ ਵੀ ਅਸੀਂ ਕਿਵੇਂ ਇੱਥੇ ਕੀ ਕਰੀਏ। ਜੇ ਇੱਥੇ ਮਾੜੀਆਂ ਜਾਂ ਸੈਂਟਰ ਫੋਰਸਿਸ ਭੇਜਦੇ ਆ ਤੇ ਫਿਰ ਇਹ ਰੌਲਾ ਪਾਉਣ ਲੱਗ ਜਾਂਦੇ ਆ ਵੀ ਸਾਡੇ ਪੰਜਾਬ 'ਚ ਦਖਲਅੰਦਾਜ਼ੀ। ਇਹ ਇੱਕ ਗੱਲ ਇੱਕ ਚੱਲੀ ਹੋਈ ਆ ਬੜੀ ਭਾਰੀ ਵੀ ਥੋਤੋਂ ਫਿਰ ਐਂ ਪੰਜਾਬੀਆਂ ਨੂੰ ਮਰਵਾ ਲਈਏ, ਐਂ ਨੌਜਵਾਨ ਖਤਮ ਕਰਵਾ ਲਈਏ। ਇਸ ਕਰਕੇ ਇਹਨਾਂ ਦਾ ਪਹਾੜਾ ਵੀ ਜਿਹੜਾ ਪੜ੍ਹਨਾ ਪਊਗਾ, ਇਹ ਵੀ ਪਰੇ ਕਰਨੇ ਪੈਣਗੇ। ਪਰ ਅਖੀਰ 'ਚ ਮੈਂ ਪੁਲਿਸ ਨੂੰ ਇਹ ਕਹਿਣਾ, ਸਖਤੀ ਨਾਲ ਅੱਜ ਰਾਤ ਦਾ ਦਿਨ ਹੈਗਾ, ਰਾਤ ਹੈਗੀ ਆ ਉਹਨਾਂ ਕੋਲ, ਆਪਣੀਆਂ ਟੀਮਾਂ ਬਣਾ ਕੇ ਇਹ ਬੰਦਿਆਂ ਨੂੰ ਅਰੈਸਟ ਕਰਨ, ਫੜਨ। ਉਦੋਂ ਬਾਅਦ ਪਰਿਵਾਰ ਸੋਚੇਗਾ ਵੀ ਕੀ ਕਰਨਾ। ਅੱਜ ਦੇਖੋ ਤਾਂ ਸਹੀ ਨਾ, ਜਿਨ੍ਹਾਂ ਨੇ ਤਾਂ ਦੇਖਿਆ ਹੀ ਨਹੀਂ, ਉਹਦੀ ਬਾਡੀ ਤਾਂ ਚੰਡੀਗੜ੍ਹ ਪਈ ਆ ਹਜੇ ਨਾ। ਦੂਜੀ ਗੱਲ ਹੋਰ, ਮੈਨੂੰ ਜਿਹੜਾ ਸਭ ਤੋਂ ਰੋਸ, ਇਹ ਵੱਡਾ ਵੱਡਾ ਮਹੱਲਾ ਕਲੀਨਿਕ ਜੀ, ਫਲਾਨਾ ਕਲੀਨਿਕ ਜੀ, ਕਿਸੇ ਵੀ ਨਾਲ ਖੰਨਾ ਪੈਂਦਾ, ਨਾਲ ਸਮਰਾਲਾ ਪੈਂਦਾ, ਕੋਈ ਉੱਥੇ ਆਪਣੀ ਪ੍ਰਾਈਵੇਟ ਇਹ ਐਂਬੂਲੈਂਸ ਕਰਕੇ ਚੰਡੀਗੜ੍ਹ ਲੈ ਗਏ ਨਾ, ਕਿਸੇ ਨੂੰ ਆਕਸੀਜਨ ਦਾ ਪ੍ਰਬੰਧ ਕੀਤਾ। ਜੇ ਉਹਨਾਂ ਦੇ ਆਕਸੀਜਨ ਲਾ ਦਿੰਦੇ ਤੇ ਜਿਹੜੇ ਗਲੂਕੋਜ਼ ਦੀ ਇੱਕ ਅੱਧੀ ਬੋਤਲ ਦਿੱਤੀ, ਉਹ ਵੀ ਰਾਹ 'ਚ ਮੁੱਕ ਗਈ। ਇਸ ਕਰਕੇ ਮੈਂ ਜਿਹੜੇ ਇਹਨਾਂ ਦੇ ਹੈਲਥ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਗੱਲਾਂ ਤਾਂ ਬੜੀਆਂ ਸਿਆਣੀਆਂ ਕਰਦੇ ਹੋ, ਪਰ ਆ ਕੇ ਦੇਖੋ ਇੱਥੇ ਹਾਲ ਕੀ ਆ। ਕਿਸੇ ਨੂੰ ਸਿਰ ਦਰਦ ਦੀ ਗੋਲੀ ਜਾਂ ਕਿਸੇ ਨੂੰ ਜ਼ੁਕਾਮ ਦੀ ਗੋਲੀ, ਉਹ ਤਾਂ ਦੁਕਾਨ ਤੋਂ ਅਗਲਾ ਲੈ ਲੈਂਦਾ ਆਪ ਜਾ ਕੇ। ਲੋੜ ਹੁੰਦੀ ਆ ਹਸਪਤਾਲ 'ਚ ਵੱਡੇ ਇਲਾਜਾਂ ਦੀ, ਉਹਦੀ ਕੀ ਸਥਿਤੀ ਆ ਤੁਹਾਡੀ? ਪਰ ਮੇਰੇ ਕੋਲ ਬੋਲਣ ਨੂੰ ਸ਼ਬਦ ਨਹੀਂ, ਪਰ ਰੋਜ਼, ਪਰ ਜਦੋਂ ਕਿਤੇ ਜੇ ਸਾਡੀ ਵਾਰੀ ਆ ਗਈ, ਮੈਂ ਤੁਹਾਨੂੰ ਇੰਨਾ ਕਹਿੰਦਾ, ਇਹ ਹਰੇਕ ਕਹਿੰਦਾ ਕਹਿਣ ਦਾ ਫਿਰ ਵਾਰੀ ਮੰਗਦੇ ਆ, ਵਾਰੀ ਮੰਗਦੇ ਆ। ਇਹ ਕਿਤੇ ਜੇ ਮੈਨੂੰ ਇਹ ਲੱਭ ਕੇ ਦੇਖ ਲਿਓ, ਜਿਵੇਂ ਯੋਗੀ ਨੂੰ ਅੱਜ ਕਹਿੰਦੇ ਆ ਨਾ ਯੂਪੀ 'ਚ, ਕੋਈ ਕਿਸੇ ਦਾ ਖੁਰਪਾ ਵੀ ਖੇਤ 'ਚੋਂ ਚੋਰੀ ਨਹੀਂ ਹੁੰਦਾ, ਕੋਈ ਚੱਕ ਨਹੀਂ ਸਕਦਾ, ਕੋਈ ਚੂੰਕ ਤਾਂ ਕਰੇ। ਤੇ ਬੜੇ ਬੜੇ ਨੇ ਜਿਹੜੇ ਉਹ ਜੇਲ੍ਹਾਂ 'ਚ ਹੀ ਰਹਿਣਾ ਪਸੰਦ ਕਰਦੇ। ਅਗਲਾ ਕਹਿੰਦਾ ਪੰਜ ਪਰਚੇ ਹੋਰ ਪਵਾ ਲਓ, ਬਾਹਰ ਨਾ ਨਿਕਲ ਜਿਓ। ਇਹ ਹਾਲਾਤ ਜਿਹੜੇ ਬਣੇ ਆ, ਇਹਨਾਂ ਨੂੰ ਸਿੱਧੇ ਕਰਾਂਗੇ। ਪਰ ਅੱਜ ਹਜੇ ਇੱਕ ਸਾਲ ਪਿਆ, ਉਹ ਸਰਕਾਰ ਦਾ ਕੰਮ ਇਹ ਤੋਂ ਹੀ ਚਲਾਉਣਾ ਪੈਣਾ, ਇਹਦੇ ਹੀ ਡੰਡਾ ਦੇ ਕੇ ਇਹ ਕੰਮ ਕਰਾਉਣੇ ਪੈਣੇ ਆ। ਪੁਲਿਸ ਵਾਲਿਓ, ਤੁਸੀਂ ਜਾਗ ਜਾਓ। ਤੁਸੀਂ ਸਿਰਫ ਸੌਦੇਦਾਰੀਆਂ ਕਰਦੇ ਹੋ, ਬਹਿ ਕੇ ਪ੍ਰਾਪਰਟੀਆਂ ਦੇ ਕੇਸ ਸੁਲਝਾਉਂਦੇ ਹੋ, ਲੀਡਰਾਂ ਦੇ ਕੇਸ ਸੁਲਝਾਉਂਦੇ ਹੋ, ਤੁਹਾਨੂੰ ਹੋਰ ਕੋਈ ਕੰਮ ਨਹੀਂਗਾ। ਤੁਹਾਨੂੰ ਕੋਈ ਗਰੀਬ ਦੀ ਜਿੱਦਣ ਜਦੋਂ ਇਹੋ ਜਿਹੀ ਗੱਲ ਹੋ ਜਾਂਦੀ ਹੈ, ਫਿਰ ਤੁਸੀਂ ਮੈਨੇਜ ਕਰਨ ਲੱਗ ਜਾਂਦੇ ਹੋ। ਤੁਸੀਂ ਫਿਰ ਜਿਹੜੇ ਵੀ ਲੋਕ ਮੂੰਹ ਅੱਗੇ ਆਉਂਦੇ ਆ, ਉਹਨਾਂ ਤੱਕ ਤੁਸੀਂ ਅਪਰੋਚਾਂ ਕਰਨ ਲੱਗ ਜਾਂਦੇ ਹੋ। ਇਸ ਕਰਕੇ ਤੁਸੀਂ ਆਪਣੀ ਖਾਕੀ ਵਰਦੀ ਦੀ, ਪੰਜਾਬ ਪੁਲਿਸ ਦੀ ਮਾੜੀ ਮੋਟੀ ਜਿਹੜੀ ਆ ਸ਼ਾਨ ਬਰਕਰਾਰ ਰੱਖੋ, ਨਾ ਮਿੱਟੀ 'ਚ ਰਲਾਓ ਇਸ ਪੰਜਾਬ ਪੁਲਿਸ ਨੂੰ। ਕਿਉਂ ਤੁਸੀਂ ਮੈਂ ਨਪੁੰਸਕ ਬਣੇ ਹੋਏ ਹੋ, ਤੁਸੀਂ ਕੰਬੀ ਜਾਂਦੇ ਹੋ, ਡਰੀ ਜਾਂਦੇ ਹੋ, ਸਲੂਟ ਮਾਰੀ ਜਾਂਦੇ ਹੋ ਖੜੇ, ਹੋਰ ਤੁਹਾਨੂੰ ਕੋਈ ਕੰਮ ਹੀ ਨਹੀਂ। ਇਸ ਕਰਕੇ ਤੁਸੀਂ ਸਖਤੀ ਨਾਲ ਇਹਨਾਂ ਦਾ ਰਾਹ ਜਿਹੜਾ ਇਹ ਰੋਕੋ, ਨਹੀਂ ਲੋਕ ਉੱਠ ਖੜਨਗੇ, ਨਹੀਂ ਲੋਕ ਉੱਠ ਖੜਨਗੇ ਪੰਜਾਬ ਦੇ। ਮੈਂ ਤੁਹਾਨੂੰ ਦੱਸਾਂ, ਫਿਰ ਤੁਸੀਂ ਝਾਕੋਗੇ ਸਾਡੇ ਨਾਲ ਬਣਿਆ ਕੀ।